ਏਕਾ। ਇੱਕ ਵਾਰ ਦੀ ਗੱਲ ਹੈ, ਇੱਕ ਜੰਗਲ ਵਿੱਚ ਇੱਕ ਸ਼ਿਕਾਰੀ ਆਇਆ। ਸ਼ਿਕਾਰੀ ਨੇ ਜਾਨਵਰਾਂ ਨੂੰ ਪਕੜਨ ਲਈ ਜਾਲ ਵਿਛਾਇਆ ਅਤੇ ਉਸ ਦੇ ਨੀਚੇ ਦਾਣਾ ਖਿਲਾਰਿਆ। ਅਸਮਾਨ ਵਿੱਚ ਉੱਡ ਰਹੇ ਕਬੂਤਰਾਂ ਦੀ ਨਜ਼ਰ ਉਹਨਾਂ ਦਾਣਿਆਂ ਤੇ ਪਈ। ਉਹ ਸਾਰੇ ਇੱਕ-ਇੱਕ ਕਰਕੇ ਨੀਚੇ ਜ਼ਮੀਨ ਤੇ ਉਤਰੇ ਅਤੇ ਦਾਣਾ ਖਾਣ ਲੱਗੇ। ਸ਼ਿਕਾਰੀ ਨੇ ਆਪਣਾ ਜਾਲ ਉਹਨਾਂ ਕਬੂਤਰਾਂ ਉੱਤੇ ਸੁੱਟ ਦਿੱਤਾ। ਸਾਰੇ ਕਬੂਤਰ ਜਾਲ ਵਿੱਚ ਫਸ ਗਏ। ਸਭ ਨੇ ਜਾਲ ਵਿੱਚੋਂ ਬਾਹਰ ਨਿਕਲਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਬਾਹਰ ਨਾ ਨਿਕਲ ਸਕੇ। ਸਾਰੇ ਕਬੂਤਰ ਉਦਾਸ ਹੋ ਗਏ। ਉਹਨਾਂ ਵਿੱਚੋਂ ਇੱਕ ਸਿਆਣੇ ਕਬੂਤਰ ਨੇ ਕਿਹਾ, "ਮਿੱਤਰੋ, ਉਦਾਸ ਨਾ ਹੋਵੋ। ਮੈਂ ਤੁਹਾਨੂੰ ਸਾਰਿਆਂ ਨੂੰ ਇਸ ਜਾਲ ਵਿੱਚੋਂ ਬਾਹਰ ਨਿਕਾਲ ਸਕਦਾ ਹਾਂ।" ਸਾਰੇ ਕਬੂਤਰ ਬਹੁਤ ਖੁਸ਼ ਹੋਏ। ਉਸ ਸਿਆਣੇ ਕਬੂਤਰ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਜ਼ੋਰ ਲਗਾ ਕੇ ਜਾਲ ਸਮੇਤ ਉੱਪਰ ਵੱਲ ਉੱਡਣਾ ਹੈ। ਸਾਰੇ ਕਬੂਤਰਾਂ ਨੇ ਏਦਾਂ ਹੀ ਕੀਤਾ। ਸਾਰੇ ਕਬੂਤਰ ਉਸ ਦੀ ਗੱਲ ਮੰਨ ਕੇ ਇਕੱਠੇ ਜ਼ੋਰ ਲਾ ਕੇ ਉੱਪਰ ਵੱਲ ਉੱਡ ਗਏ। ਜਦੋਂ ਸ਼ਿਕਾਰੀ ਉੱਥੇ ਆਇਆ, ਕਬੂਤਰਾਂ ਨੂੰ ਉੱਪਰ ਅਸਮਾਨ ਵਿੱਚ ਉੱਡਦਾ ਵੇਖ ਕੇ ਬੜਾ ਹੈਰਾਨ ਹੋਇਆ। ਸਿੱਟਾ: ਏਕੇ ਵਿੱਚ ਬਲ ਹੈ। ਧੰਨਵਾਦ ਜੀ।